ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਕਿ ਅੰਮ੍ਰਿਤਸਰ ਹੈ ਜਿਹੜਾ, ਇਹ ਖੁਫੀਆ ਏਜੰਸੀਆਂ ਦਾ ਘਰ ਹੈਗਾ, ਕਿਉਂ ਕਰਕੇ ਇੱਥੋਂ ਇਨਫੋਰਮੇਸ਼ਨ ਆਉਂਦੀ ਹੈ ਪਾਕਿਸਤਾਨ ਦੀ, ਅਫਗਾਨਿਸਤਾਨ ਦੀ, ਤਿੱਬਤ ਦੀ ਵੀ ਆਉਂਦੀ ਹੈ। ਫਿਰ ਜਿਹੜੇ ਵੀ ਮੁਸਲਮਾਨ ਮੁਲਕ ਹੈਗੇ ਹੈ, ਈਰਾਨ, ਇਰਾਕ, ਮਿਡਲ ਈਸਟ, ਇਹ ਸਾਰੀ ਇਨਫੋਰਮੇਸ਼ਨ ਇੱਥੇ ਕਲੈਕਟ ਹੁੰਦੀ ਹੈ। ਤੁਹਾਡੇ ਸ਼ਹਿਰ ਦੇ ਵਿੱਚ ਰੌ ਦਾ ਵੀ ਸਟੇਸ਼ਨ ਬਹੁਤ ਵੱਡਾ ਹੈ, ਆਈ ਬੀ ਦਾ ਵੀ ਬਹੁਤ ਵੱਡਾ ਹੈ, ਪਾਕਿਸਤਾਨ ਦੀ I S I ਦਾ ਬਹੁਤ ਵੱਡਾ ਹੈ। ਸਾਰੇ ਏਜੰਸੀਜ਼ ਇੱਥੋਂ ਆਪਣੇ ਨੁਮਾਇੰਦੇ ਕਰਦੀਆਂ। ਹੁਣ ਇੰਟੈਲੀਜੈਂਸ ਦਾ ਕੰਮ ਹੁੰਦਾ ਹੈ ਕਿ ਉਹ ਪਤਾ ਕਰਨ ਕਿ ਦੂਜਾ ਮੁਲਕ ਜਿਹੜਾ ਵਿਰੋਧੀ ਹੈ ਉਹ ਕੀ ਕਰ ਰਿਹਾ ਹੈ। ਪਰ ਸਾਡੀ ਜਿੰਨੀਆਂ ਵੀ ਏਜੰਸੀਜ਼ ਹੈਗੀਆਂ, ਬੇਸ਼ੱਕ ਰੌ ਹੋਵੇ, ਆਈ ਬੀ ਹੋਵੇ, ਫਿਰ N I N I A ਹੋਵੇ, ਬੀ ਐਸ ਐਫ ਹੋਵੇ, ਸੀ ਆਰ ਪੀ ਹੈਗੀ ਹੈ, ਫਿਰ ਸੀ I S F ਹੈ, ਇੰਡੀਅਨ I T B P ਹੈ, ਇਹ ਸਾਰੀਆਂ ਜਿਹੜੀਆਂ ਸੈਂਟਰ ਦੀਆਂ ਪੈਰਾਮਿਲਟਰੀ ਫੋਰਸਸ ਹੈ, ਇਹਨਾਂ ਦੇ ਵਿੱਚ ਖੁਫੀਆ ਵਿੰਗ ਵੀ ਹੈਗੇ ਹੈ ਅਤੇ ਇਹਨਾਂ ਕੋਲੇ ਪੈਸਾ ਵੀ ਬਹੁਤ ਦਿੱਤਾ ਜਾਂਦਾ, ਜਿਹਨੂੰ ਕਹਿੰਦੇ ਆ ਸੀਕਰਟ ਸਰਵਿਸ ਫੰਡ।
I T B P.
ਫਿਰ ਆਪਣੀ ਪੰਜਾਬ ਦੀ ਸੀ I D ਹੈ, ਕਸ਼ਮੀਰ ਦੇ ਵਿੱਚ ਕਸ਼ਮੀਰ ਦੀ ਸੀ I D ਹੈ। ਇਹਨਾਂ ਸਾਰਿਆਂ ਦੇ ਕੋਲੇ ਬੇਅੰਤਾਂ ਦਾ ਪੈਸਾ, ਕਰੋੜਾਂ ਅਰਬਾਂ ਦਾ, ਔਰ ਇਹ ਜਿਹੜਾ ਪੈਸਾ ਹੈ ਇਸ ਨੂੰ ਸੀ ਏ ਜੀ ਆਡਿਟ ਨਹੀਂ ਕਰਦਾ ਹੈਗਾ। ਇਹਦੇ ਨਾਲ ਜੋ ਮਰਜ਼ੀ ਮਸਤੀ ਕਰੇ ਵਜ਼ੀਰ ਜਾਂ ਇਹ ਦੇਣ ਵਾਲਾ ਜਾਂ ਜਿਹਦੇ ਕੋਲੇ ਹੈਗਾ, ਉਹਦਾ ਕੋਈ ਅਕਾਊਂਟ ਨਹੀਂ ਹੈਗਾ। ਜਿਹਦਾ ਮਤਲਬ ਹੈ ਬੇਅੰਤ ਪੈਸਾ ਖਰਚ ਸਕਦੇ ਹੈ, ਜਿਹਦਾ ਮਤਲਬ ਹੈ ਕਿ ਇਹਨਾਂ ਨੂੰ ਖੁੱਲ੍ਹੀ ਛੁੱਟੀ ਹੈ ਕਿ ਜਿੱਥੋਂ ਤੱਕ ਤੁਸੀਂ ਇੰਟੈਲੀਜੈਂਸ ਪ੍ਰਾਪਤ ਕਰ ਸਕਦੇ ਹੋ, ਤੁਸੀਂ ਜੋ ਮਰਜ਼ੀ ਖਰਚੋ, ਪਰ ਤੁਹਾਡਾ ਇਹ ਅਸੀਂ ਪੁੱਛਗਿੱਛ ਨਹੀਂ ਕਰਾਂਗੇ ਕਿ ਕਿੱਥੇ ਤੁਸੀਂ ਪੈਸੇ ਖਰਚੇ ਹੈ। ਸੋ ਇਹਨਾਂ ਦੇ ਕੋਲੇ ਪੂਰੀ ਅਥਾਰਟੀ ਹੈ। ਦੂਸਰੀ ਗੱਲ ਹੈ ਕਿ ਜਿਹੜੀਆਂ ਜਮਹੂਰੀਅਤ ਪਸੰਦ ਮੁਲਕ ਹੁੰਦੇ ਹੈ, ਜਿਵੇਂ ਆਪਾਂ ਕਹਿੰਦੇ ਆ ਕਿ ਇੰਡੀਆ ਇੱਕ ਸਭ ਤੋਂ ਵੱਡਾ ਜਮਹੂਰੀਅਤ ਪਸੰਦ ਮੁਲਕ ਹੈ, ਇਹਨਾਂ ਦੀਆਂ ਇੰਟੈਲੀਜੈਂਸ ਏਜੰਸੀਜ਼ ਪਾਰਲੀਮੈਂਟ ਨੂੰ ਜ਼ਿੰਮੇਵਾਰ ਹੁੰਦੀਆਂ। ਜਿਵੇਂ ਅਮਰੀਕਾ ਦੀ ਸੀ ਆਈ ਏ ਹੈ, ਐਫ ਬੀ ਆਈ ਹੈ, ਹੋਰ ਹੈਗੀ ਹੈ, ਉਹ ਆਪਣੇ ਆਪਣੇ ਸੈਨੇਟ ਹਾਊਸ ਨੂੰ ਰਿਸਪੋਂਸੀਬਲ ਹੈਗੀਆਂ। ਬਰਤਾਨੀਆ ਦੀਆਂ ਜਿੰਨੀਆਂ ਵੀ ਏਜੰਸੀਜ਼ ਹੈਗੀਆਂ ਖੁਫੀਆ, ਉਹ ਪਾਰਲੀਮੈਂਟ ਨੂੰ ਰਿਸਪੋਂਸੀਬਲ ਹੈਗੀਆਂ ਕਿ ਪਾਰਲੀਮੈਂਟ ਉਹਨਾਂ ਨੂੰ ਪੁੱਛ ਗਿੱਛ ਸਕਦੀ ਹੈ ਕਿ ਤੁਸੀਂ ਕੀ ਕੀਤਾ, ਕੀ ਨਹੀਂ ਕੀਤਾ।
ਪਰ ਇੰਡੀਆ ਦੇ ਵਿੱਚ ਨਾ ਤਾਂ ਇਹਨਾਂ ਦੀ ਸੀਕਰੇਟ ਸਰਵਿਸ ਫੰਡ ਨੂੰ ਕੋਈ ਚੈੱਕ ਕਰਦਾ ਅਤੇ ਨਾ ਹੀ ਇਹ ਪਾਰਲੀਮੈਂਟ ਨੂੰ ਰਿਸਪੋਂਸੀਬਲ ਹੈ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀਗਾ, ਮੈਂ ਦੋ ਤਿੰਨ ਵਾਰੀ ਕਿਹਾ ਕਿ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਨੂੰ ਪਾਰਲੀਮੈਂਟ ਦੇ ਜ਼ਿੰਮੇਵਾਰ ਠਹਿਰਾਓ, ਜਿਹਦਾ ਇਹਨਾਂ ਨੂੰ ਪੁੱਛ ਗਿੱਛ ਸਕੀਏ ਕਿ ਕਿੰਨੇ ਪਾਣੀ 'ਚ ਹੈ, ਕਿੰਨੇ ਪਾਣੀ 'ਚ ਨਹੀਂ। ਜਿੰਨਾ ਚਿਰ ਪੁੱਛ ਗਿੱਛ ਨਹੀਂ ਹੋਊਗੀ, ਉਨਾ ਚਿਰ ਕੋਈ ਵੀ ਏਜੰਸੀ ਆਪਣੇ ਪੈਰਾਂ 'ਤੇ ਨਹੀਂ ਖੜੂਗੀ, ਮਨ ਆਈਆਂ ਕਰੂਗੀ। ਹੁਣ ਜਿਹੜਾ ਇਹ ਪਹਿਲਗਾਮ ਦੇ ਵਿੱਚ ਹੋਇਆ, ਬਹੁਤ ਅਫਸੋਸਨਾਕ ਇਨਸੀਡੈਂਟ ਹੋਇਆ। ਅਸੀਂ ਪੁੱਛਦੇ ਹਾਂ ਕਿ ਇੰਨਾ ਪੈਸਾ ਖਰਚਤਾ ਅਤੇ ਅਜੇ ਤੱਕ ਸਰਕਾਰ ਨੂੰ ਪਤਾ ਕਿਉਂ ਨਹੀਂ ਲੱਗਿਆ ਕਿ ਇਹ ਚੀਜ਼ ਹੋਣੀ ਸੀਗੀ, ਅਤੇ ਜੇ ਹੋਣੀ ਸੀਗੀ ਤਾਂ ਇਹਦਾ ਪ੍ਰਬੰਧ ਕੀ ਕੀਤਾ ਗਿਆ, ਕੀ ਨਹੀਂ ਕੀਤਾ ਗਿਆ। ਇੰਨੇ ਕਸ਼ਮੀਰਾਂ ਨੂੰ ਜਾ ਰਹੇ ਆ ਲੋਕ ਸਾਰੇ ਕਿ ਪਹਿਲਾਂ ਕਿ ਤਿੰਨ ਸੌ ਸੱਤਰ ਅਸੀਂ ਉਡਾਤੀ ਹੈ, ਤਿੰਨ ਸੌ ਪੈਂਤੀ ਉਡਾਤੀ ਹੈ, ਕਸ਼ਮੀਰ ਦੇ ਵਿੱਚ ਇਹੋ ਜਿਹੇ ਸਖਤ ਕਾਨੂੰਨ ਐਫਸਪਾ ਲਗਾ ਦਿੱਤਾ, ਜਿਹੜਾ ਵੀ ਕੋਈ ਰੇਪ ਕਰੂਗਾ ਉਹਨੂੰ ਗੋਲੀ ਮਾਰਾਂਗੇ, ਜਿਹੜਾ ਗੋਲੀ ਚਲਾਊਗਾ ਉਹਨੂੰ ਗੋਲੀ ਮਾਰਾਂਗੇ, ਕੋਈ ਅਦਾਲਤ ਉਹਨਾਂ ਦੀ ਪੁੱਛਗਿੱਛ ਨਹੀਂ ਕਰ ਸਕਦੀ, ਇੰਨਾ ਸਖਤ ਕਾਨੂੰਨ ਲੱਗਿਆ। ਪਰ ਮੇਰਾ ਮਤਲਬ ਹੈ ਕਿ ਜਦੋਂ ਮੌਕਾ ਆਇਆ, ਇਹ ਸਾਰੇ ਅਵੇਸਲੇ ਕਿਉਂ ਸੀਗੇ? ਇਹਨਾਂ ਦੇ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ? ਅਤੇ ਇਸ ਕਰਕੇ ਇਹ ਮੋਦੀ ਸਰਕਾਰ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀਆਂ ਏਜੰਸੀਜ਼ ਨੇ ਤੁਹਾਨੂੰ ਪਹਿਲਾਂ ਕਿਉਂ ਨਹੀਂ ਇਤਲਾਹ ਦਿੱਤੀ? ਹੁਣ ਕਹਿੰਦੇ ਅਸੀਂ ਜੰਗ ਕਰਨਾ। ਜੰਗ ਤਾਂ ਕਰੋਗੇ ਜੇ ਤੁਸੀਂ ਕੁਤਾਹੀ ਕੀਤੀ ਹੈ, ਤੁਹਾਡੀਆਂ ਏਜੰਸੀਜ਼ ਫੇਲ ਹੋ ਗਈਆਂ। ਹੁਣ ਲੋਕਾਂ ਨੂੰ ਮਾਰੋਗੇ, ਮਰਾਓਗੇ, ਅਤੇ ਦੂਜਿਆਂ ਦੇ ਹੱਥ ਦੇ ਵਿੱਚ ਵੀ ਤਾਂ ਗੋਲਾ ਉੱਡਾ ਹੀ ਵੱਡਾ ਜਿੰਨਾ ਤੁਹਾਡੇ ਕੋਲੇ ਹੈ, ਅਤੇ ਗਰੀਬਾਂ ਨੂੰ ਫੇਰ ਫਸਾਓਗੇ, ਮਰਵਾਓਗੇ, ਕਤਲ ਕਰੋਗੇ, ਇੱਕ ਦੂਜੇ ਨਾਲ ਲੜਾਈ ਕਰੋਗੇ। ਤੁਹਾਡੇ ਕੋਲ ਇੰਟੈਲੀਜੈਂਸ ਕਿਉਂ ਨਹੀਂ ਸੀਗੀ? ਜੇ ਪਾਕਿਸਤਾਨ ਨੇ ਕਰਾਇਆ ਇਹ, ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਇੰਡੀਆ ਹੈ, ਇਹ ਵੀ ਇੰਨਾ ਇਨੋਸੈਂਟ ਗਰੀਬ ਮੁਲਕ ਨਹੀਂ ਹੈ। ਇਸ ਨੇ ਕੈਨੇਡਾ ਦੇ ਵਿੱਚ ਕਤਲ ਕਰਾਏ ਆ ਸਿੱਖਾਂ ਦੇ, ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀਗੇ। ਇੱਕ ਤਾਂ ਰਿਪੁਦਮਨ ਸਿੰਘ ਮਲਕ ਨੂੰ ਕਰਾਇਆ ਹੈਗਾ, ਇੱਕ ਹਰਦੀਪ ਸਿੰਘ ਨਿੱਜਰ ਨੂੰ ਕਰਾਇਆ, ਇੱਕ ਮੁੰਡਾ ਸੀਗਾ ਇੱਥੋਂ ਦਾ ਮੋਗੇ ਦਾ ਸੁਖਦੂਲ ਸਿੰਘ। ਤਿੰਨਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਅਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਜ਼ਿੰਮੇਵਾਰੀ ਦੇ ਨਾਲ ਬਿਆਨ ਦਿੱਤਾ ਕਿ ਇਹ ਇੰਡੀਆ ਨੇ ਕਰਾਇਆ ਹੈਗਾ। ਉਹਦੀ ਇਨਕੁਆਇਰੀ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ। ਫਿਰ ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ, ਉਹਨੂੰ ਜ਼ਹਿਰ ਦੇਤਾ। ਅਵਤਾਰ ਸਿੰਘ ਖੰਡਾ ਵੀ ਖਾਲਿਸਤਾਨੀ ਸੀਗਾ। ਫਿਰ ਪਾਕਿਸਤਾਨ ਦੇ ਵਿੱਚ ਇਹਨਾਂ ਨੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ, ਇੱਕ ਹੋਰ ਨੂੰ ਮਰਵਾਤਾ। ਆਪਣੇ ਮੁਲਕ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ, ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ, ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾਤਾ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਪਾਕਿਸਤਾਨ ਨੇ ਮਰਵਾਏ ਹੈ, ਇੰਡੀਆ ਵੀ ਉਸੇ ਤਰ੍ਹਾਂ ਕਰਦਾ, ਦੂਜੇ ਮੁਲਕਾਂ ਦੇ ਵਿੱਚ ਜਾ ਕੇ ਇਹ ਸਿੱਖਾਂ ਨੂੰ ਮਰਵਾ ਰਿਹਾ। ਹੁਣ ਜਦੋਂ ਤੁਸੀਂ ਦੂਜੇ ਮੁਲਕ ਦੇ ਵਿੱਚ ਕਿਸੇ ਨੂੰ ਮਰਵਾਓਗੇ।